ਇਹ ਬੰਦੇ ਹੁੰਦੇ ਸੀ ਉਦੋਂ ਕਮੇਟੀ ਦੇ ਵਿੱਚ ਸਾਰੇ, ਬਾਬੇ ਭਾਈ ਸਕਰਾਲੀ ਦੀ ਸੇਵਾ ਕਰਦੇ। ਲਾਭ ਸਿੰਘ ਬਜ਼ੁਰਗ, ਬੰਤ ਦਾ ਸਰਬੰਧੀ, ਮਾਮਾ ਕਹਿੰਦੇ ਹੁੰਦੇ ਸੀ ਉਹਨੂੰ, ਬੰਤ ਆਪ ਕੁੰਡਾ ਪ੍ਰਧਾਨ, ਭਜੀ ਗਾਜੀ, ਉਦੋਂ ਦੁੱਧ ਦੀ ਗਾਜਾ ਕਰਦਾ ਹੁੰਦਾ ਸੀ ਭਜੀ। ਆ ਪ੍ਰੀਤਮ ਹੋਣੀ ਸਾਰੇ ਖੜ੍ਹੇ, ਜਸਵੰਤ, ਜੰਟਾ, ਮੈਂ, ਤੇ ਉਸ ਟਾਈਮ ਦੇ ਬੰਦੇ ਆ ਸਾਰੇ ਜਿਹੜੀਆਂ ਤੁਹਾਨੂੰ ਮੈਂ ਫੋਟੋਆਂ 'ਚ ਦਿਖਾਈ ਜਾਂਦਾ। ਇਹ ਕਰਮਾਂ ਨਾਲ ਬੰਦੇ ਇਕੱਠੇ ਹੁੰਦੇ ਆ ਸਾਰਿਆਂ ਦੇ। ਕਈ ਬੰਦੇ ਇਹਨਾਂ 'ਚੋਂ ਹੈ ਨਹੀਂ ਹੁਣ, ਹੈ ਨਹੀਂ ਇਹਨਾਂ ਦੇ ਵਿੱਚੋਂ ਕਈ ਬੰਦੇ। ਤੇ ਬਾਬੂ ਹੈ ਨਹੀਂ, ਲਾਭਾ ਹੈ ਨਹੀਂ, ਤੇ ਹੋਰ ਵੀ ਇੱਕ ਦੋ ਬੰਦੇ ਹੋ ਸਕਦਾ ਨਾ ਹੋਣ, ਕਿਉਂਕਿ ਬਹੁਤ ਚਿਰ ਦੀ ਫੋਟੋ ਆ ਇਹ ਜਿਹੜੀ ਪ੍ਰੀਤਮ ਸਿੰਘਾ ਤੈਨੂੰ ਦਿਖਾ ਰਿਹਾ। ਹਾਂ, ਇਹ ਬਹੁਤ ਵਧੀਆ, ਮਤਲਬ ਉਦੋਂ ਆਪਣੀ ਕਮੇਟੀ ਚੱਲਦੀ ਹੁੰਦੀ ਜਦੋਂ ਇਹਦੀ ਇਸ ਵੇਲੇ ਦੀ ਫੋਟੋ ਆ। ਬਾਬੇ ਦੀ ਸਮਾਧ ਦੇ ਮੂਹਰੇ ਬਹਿ ਕੇ ਲਵਾਈ ਸੀ ਫੋਟੋ ਇਹ ਆਪਾਂ। ਹਾਂ, ਇਹ ਤਾਂ ਮੈਂ ਪਾਈ ਆ ਯਾਦਗਾਰ ਕਰਕੇ।